ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਲੰਗਿਆਣਾ ਪੁਰਾਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਰਿਕੁਐਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਆਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਤੇ ਆਓ ਕਰਦੇ ਆ ਵੀਰ ਨਾਲ ਗੱਲਬਾਤ ਤੇ ਲੈਂਦੇ ਆ ਪ੍ਰੋਪਰ ਜਾਣਕਾਰੀ ਇਸ ਵੈੜ ਬਾਰੇ। ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਆਪਣਾ ਜੀ?
ਜਾਦੂ ਹੈ ਜੀ।
ਤੇ ਪਹਿਲਾਂ ਵੀਡੀਓ ਪਾਈ ਵੇਖ ਕੇ ਪਸ਼ੂ ਵੀਰੇ?
ਹਾਂ ਵੀਰੇ, ਉਹ ਵਿਕ ਗਏ ਜੀ।
ਤੇ ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਆ, ਕੀ ਡਿਟੇਲ ਆ ਵੀਰੇ ਵੈੜ ਦੀ?
ਤੋਕੜ ਗੱਭਣ ਆ ਜੀ।
ਠੀਕ ਹੈ ਜੀ। ਕਿੰਨਾ ਦੁੱਧ ਥੱਲੇ ਤੇ ਅੱਜ ਵੀਰੇ?
ਦੁੱਧ 6-7 ਕਿਲੋ ਹੈ ਜੀ।
ਠੀਕ ਹੈ ਜੀ। ਤੇ ਕਿੰਨੇ ਟਾਈਮ ਦੀ ਗੱਭਣ ਆ ਜੀ?
3 ਮਹੀਨਿਆਂ ਦੀ ਹੈ ਜੀ।
ਚੈੱਕ ਪਾਸ ਆ ਬਾਈ?
ਹਾਂ ਜੀ, ਚੈੱਕ ਕਰਾ ਕੇ ਲਿਆਂਦੀ ਜੀ।
ਠੀਕ ਹੈ ਜੀ। ਤੇ ਅਗਲਾ ਚੈੱਕ ਕਰਾ ਸਕਦਾ ਆਪਦੀ?
ਹਾਂਜੀ ਹਾਂਜੀ, ਤਸੱਲੀ ਕਰਾਵੇ ਆਪ ਚੈੱਕ ਕਰਾ ਕੇ ਲੈ ਕੇ ਜਾਈ ਜੀ।
ਠੀਕ ਹੈ ਜੀ। ਖੁੱਲ ਗਈ। ਦੋਸਤੋ, ਵੀਰ ਦੱਸਦਾ ਵੀ ਤੋਕੜ ਗੱਭਣ ਆ, 3 ਮਹੀਨੇ ਦੀ ਗੱਭਣ ਆ ਇਹ ਤੇ 6-7 ਕਿਲੋ ਦੁੱਧ ਥੱਲੇ ਇਹਦੇ, ਚੈੱਕ ਪਾਸ ਆ। ਪਹਿਲੋਂ ਊਣ ਸੂਈ ਹੋਈ ਆ, ਦੂਜੇ ਸੂਏ ਲਈ 3 ਮਹੀਨੇ ਦੀ ਗੱਭਣ ਹੈ। ਕੱਦ ਕਾਠ ਚੰਗਾ ਵੈੜ ਦਾ, ਬੰਦ ਲੇਵੇ ਦੀ ਆ, ਥਣ ਸੋਹਣਾ ਹੱਥੀ ਮੁੱਠੀ ਵਾਲਾ, ਕੱਦ ਚੰਗਾ ਵਾ। ਮੂੰਹ ਤਾਂ ਨਹੀਂ ਵੇਖਿਆ ਪੱਟ ਕੇ ਦੰਦ ਬਾਈ?
ਨਹੀਂ ਯਾਰ, ਪੱਟੇ ਨਹੀਂ ਬਾਈ।
ਜਿਸ ਹਿਸਾਬ ਨਾਲ ਬੋਡੀ ਬਣਤਰ ਹੈ, ਦੰਦਾਂ 'ਚ ਹੀ ਹੋਊ ਜੇ ਵੈੜ। ਠੰਡੀ ਸੀਲ ਆ ਬਾਈ ਜਮਾ?
ਹਾਂ, ਠੰਡੀ ਸੀਲ।
ਠੰਡੀ ਸੀਲ, ਕ੍ਰੌਪ ਬਰੀਡ 'ਚ ਪੈਂਦੀ ਆ। ਬੋਦੀ ਬੂਦੀ ਚੰਗੀ ਆ ਵੱਛੀ ਦੀ। ਰੰਗ ਵੱਲੋਂ ਕਾਲੀ ਹੈ, ਊਂ ਮੂੰਹ ਵੱਲੋਂ ਪੂਰੀ ਵਧੀਆ, ਤੁਸੀਂ ਦੇਖ ਸਕਦੇ ਹੋ ਬੋਦੀ ਵਾਲੀ ਵੱਛੀ। ਕੱਦ ਕਾਠ ਵੀ ਚੰਗਾ ਵਾ। ਥੋੜਾ ਉਪਰਾ ਕਰਦੀ ਆ, ਵੀਰ ਕੋਲੇ ਅੱਜ ਹੀ ਆਈ ਆ। ਹੱਥੀਂ ਚੁਆਈ ਵਾਲਾ ਸੋਹਣਾ ਮੁੱਠੀ ਵਾਲਾ ਥਣ ਆ, ਬੰਦ ਹਵਾ ਦਿੰਦੀ ਆ, ਚਿੱਟੇ ਗੁਲਾਬੀ ਥਣ ਆ ਤੁਸੀਂ ਦੇਖ ਸਕਦੇ ਹੋ। ਚਾਰੇ ਥਣ ਫੁੱਲ ਗੈਪ 'ਚ ਲੱਗੇ ਹੋਏ ਆ। ਫਿਰ ਕੀ ਮੁੱਲ ਕਰਦੇ ਇਹਦਾ ਜੀ?
ਮੁੱਲ ਫੋਨ ਤੇ ਹੀ ਕਰਾਂਗੇ ਜੀ।
ਠੀਕ ਆ, ਮੁੱਲ ਫੋਨ ਤੇ ਕਰ ਲਓ, ਹੋਊ ਜਾਇਜ਼ ਜੀ?
ਹਾਂਜੀ, ਜਮਾਂ ਜਾਇਜ਼ ਜੀ।
ਠੀਕ ਆ ਜੀ। ਦੋਸਤੋ, ਤੋਕੜ ਗੱਭਣ, 3 ਮਹੀਨੇ ਚੈੱਕ ਪਾਸ, 7 ਕਿਲੋ ਦੁੱਧ, ਰੇਟ ਵੀਰ ਕਹਿੰਦਾ ਫੋਨ ਤੇ ਕਰ ਲਾਂਗੇ। ਜਿਸ ਵੀਰ ਦੇ ਪਸੰਦ ਆਉਂਦੀ ਹੈ, ਤਸੱਲੀ ਤੁਸੀਂ ਕਰਨੀ ਹੈ ਤੇ ਵੀਰ ਨਾਲ ਸੰਪਰਕ ਕਰ ਸਕਦੇ ਹੋ। ਤੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ ਜੀ।